ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ,
ਸਿੰਘਾਂ ਨੂੰ ਲਾ।
ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਆ ਗੱਭਣ ਜਰਸੀ ਗਾਂ ਤੁਹਾਨੂੰ ਦਿਖਾਉਣੀ ਆ, ਚੰਗੇ ਦੁੱਧ ਵਾਲੀ ਤੁਹਾਨੂੰ ਦਿਖਾਵਾਂਗੇ। ਤੇ ਮੱਝਾਂ ਵੀ ਦੋ ਸੂਈਆਂ ਤਾਜ਼ੀਆਂ ਤੇ ਇੱਕ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਪੰਜ।
ਠੀਕ ਹੈ ਜੀ। ਅੱਜ ਹੈਗੀਆਂ ਤਿੰਨ ਮੱਝਾਂ ਤੇ ਇੱਕ ਗਾਂ ਹਨਾ?
ਮੱਝਾਂ ਦੇ ਛੇ ਹੀ, ਤਿੰਨ ਤੁਹਾਡੇ ਸਾਹਮਣੇ, ਇੱਕ ਪਹਿਲਾਂ ਲੈ ਗਏ, ਦੋ ਹੁਣ ਲੱਦ ਕੇ ਲੈ ਗਏ।
ਦੋ ਹੁਣੇ ਚੱਲ ਗਈਆਂ ਹਨਾ?
ਹਾਂਜੀ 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 ਹਾਂਜੀ।
ਉਹ ਕਿੱਧਰ ਮੁਕੇਰੀਆਂ ਵੱਲ ਗਈਆਂ ਜੀ? ਠੀਕ ਆ। ਤੇ ਚਲੋ ਫਿਰ ਪਹਿਲਾਂ ਤੋਕੜ ਗੱਭਣ ਵਿਖਾ ਦਈਏ।
ਤੋਕੜ ਗੱਭਣੀ ਵਿਖਾ ਦਿੰਦੇ। ਚੈੱਕ ਵੀਰ ਜੀ, ਉਹ ਵਿਆਜ ਲਫਾਫਾ ਚੈੱਕ ਕਰਾ ਦੀ, ਪੰਜਵਾਂ ਮਹੀਨਾ ਮਹੀਨੇ ਲੱਗਾ ਜੀ।
ਅਜੇ ਥੋੜਾ ਚਿਰ ਹੀ ਹੋਇਆ ਚੈੱਕ ਕਰਾਈ ਨਾ, ਆਹ ਪਿਆ ਲਿਫਾਫਾ ਜੀ।
ਸੱਤ ਵਜੇ ਦੀ ਮਹੀਂ ਦੀ ਸਵੇਰ ਦੀ ਚਵਾਈ ਜੇ ਝੋਟੀ ਦੀ, ਦੂਜਾ ਸੂਆ ਝੋਟੀ ਦਾ ਜੇ।
ਅੱਛਾ, ਠੀਕ।
ਵੇਖੋ ਝੋਟੀ ਦੀ ਸਿੰਗੀ, ਆਪੇ ਜਿਹੜਾ ਵੀਰ ਪਛਾਣ ਵਾਲਾ ਉਹਨੇ ਆਪੇ ਪਛਾਣ ਕਰ ਲੈਣੀ ਕੀ ਚੀਜ਼ ਹੈ ਝੋਟੀ।
ਇਹ ਆ ਵੀ ਝੋਟੀ ਚਲੋ ਫੱਬਦੀ ਆ।
ਫੱਬ ਦੀ ਵੱਡੀ ਝੋਟੀ ਹੈ, ਵੇਖੋ ਸਿੰਗੀ ਦੀ ਕੀ ਬਰੀਕੀ ਦੀ, ਝੋਟੀ ਦੀ ਕੀ ਬਰੀਕੀ ਹੈ।
ਠੀਕ ਆ।
ਹਾਂਜੀ, ਪੰਜਵਾਂ ਮਹੀਨਾ ਜਾਣ ਦੇ ਜੀ ਵੀਰ ਜੀ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਆ? ਪੰਜਵਾਂ ਮਹੀਨਾ ਜਾਣ ਦਿਆ ਵਾ, ਚਾਰ ਦੀ ਗੱਭਣ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਸਾਢੇ ਛੇ ਸੱਤ ਕਿਲੋ ਆ। ਹੁਣ ਚੈੱਕ ਕਰਾਈ, ਕਿਲੋ ਖੰਡ ਦਾ ਫਰਕ ਪਾ ਜਾਣਾ, ਹੁਣ ਛੇ ਕਿਲੋ ਕਰਕੇ ਕੋ ਲਵੇ।
ਅੱਛਾ, ਠੀਕ ਆ। ਤੇ ਸੱਜਰ ਕਿੰਨਾ ਕੁ ਦੁੱਧ ਚਵਾ ਦਿੰਦੀ ਆ?
ਹਾਂਜੀ, ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਦਿੱਤਾ ਇਹਨੇ ਯਾਰ।
ਅੱਛਾ,
ਦੂਜੇ ਸੂਏ ਸੂਈ ਹੈ, ਤੀਜੇ ਸੂਣਾ ਹੁਣ, ਤੀਜੇ ਦੀ ਗੱਭਣੇ
ਤੋਰ ਤੋਂ ਫਿਰ ਇਹਨੂੰ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਹੈ।
ਬਾਕੀ ਇਹ ਆ ਵੀ ਪਿੱਠ ਪੁੜੇ ਤੋਂ ਚੰਗੀ ਆ, ਗੋਲ ਸਿੰਗ ਦੀ ਝੋਟੀ ਆ ਤੇ ਚੰਗੇ ਕੱਦ ਕਾਠ 'ਚ। ਬਾਕੀ ਤੋਕੜ ਗੱਭਣ ਚੈੱਕ ਪਾਸ ਆ ਤੇ ਆਪਣੀ ਕੋਈ ਜਾ ਕੇ ਵੀ ਚੈੱਕ ਕਰਵਾ ਲੇ। ਉਸ ਤਰ੍ਹਾਂ ਕਿੰਨੇ ਕੁ ਦਿਨਾਂ 'ਚ ਵੀਰ ਜੀ ਕੋਈ ਚੈੱਕ ਕਰਵਾ ਲੇ ਇਹਨੂੰ?
ਕਰਵਾ ਲਈ ਜਦੋਂ ਮਰਜ਼ੀ ਵੀਰ ਜੀ, ਅਸੀਂ ਤਸੱਲੀ ਆਪਣੀ ਕਰਾ ਲਈ। ਅਸੀਂ ਉਹਨਾਂ ਦੇ ਘਰ ਨਹੀਂ ਚੈੱਕ ਕਰਾਈ, ਬੰਦੇ ਨੇ ਸੱਜਣ ਕੋਲ ਲਈ ਆ ਤੇ ਅਸੀਂ ਕਰਾਈ ਆ, ਤਾਂ ਅਸੀਂ ਫਿਰ ਵੀ ਅੱਜ ਚੈੱਕ ਕਰਾ ਕੇ ਆਪਣੀ ਤਸੱਲੀ ਕਰਾ ਲਈ ਆ।
ਅੱਛਾ, ਹਾਂਜੀ, ਠੀਕ ਹੈ। ਕੋਈ ਜਾ ਕੇ ਫਿਰ ਵੀ ਦੋ ਤਿੰਨ ਦਿਨ ਦੇ ਵਿੱਚ ਵਿੱਚ ਚੈੱਕ ਕਰਾ ਲੇ ਹਨਾ।
ਕੋਈ ਨਹੀਂ, ਕਰਾ ਲਈ ਜਦੋਂ ਮਰਜ਼ੀ ਕਰਾ ਲਈ। ਹਾਂਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਝੋਟੀ ਦਾ ਭਾਵੇਂ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਬਾਹਠ ਹਜ਼ਾਰ ਦੀ ਝੋਟੀ ਦੇ ਦਈਏ।
ਹਾਂਜੀ, ਨਹੀਂ ਸੱਠ ਦੀ ਦਈਏ, ਸੱਠ ਚੋਂ ਕਿਉਂ ਕਰੀਏ ਮਾਨਤਨ?
ਦੋ ਛੱਡ ਦਈਏ ਸੱਠ ਚੋਂ, ਬਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੇ।
ਝੋਟੀ ਚੀਜ਼ ਕੀ ਹੈ।
ਚਲੋ ਬਾਕੀ ਮੌਕੇ ਤੇ ਕੁਛ ਹੋਰ ਕਰ ਦੋਗੇ।
ਕੋਈ ਨਹੀਂ, ਕਰ ਦਾਂਗੇ।
ਠੀਕ ਹੈ, ਸੌਦਾ ਮੌਕੇ ਤੇ ਹੋ ਜਾਊਗਾ।
ਬਾਕੀ ਸਵੇਰੇ ਸੱਤ ਵਜੇ ਝੋਟੀ ਚੋਈ ਏ।
ਤੇ ਬਾਕੀ ਹਵਾਨਾ ਇਹਦਾ ਥੱਲਿਓਂ ਦੇਖ ਸਕਦੇ ਜੇ ਫਿਰ ਵੀ। ਠੀਕ ਹੈ ਜੀ। ਤੇ ਹੁਣ ਇੱਕ ਆਹ ਸੂਈ ਸਵਾਈ ਮੱਝ ਆ, ਚੰਗੀ ਭਾਰੀ ਮੱਝ ਆ।
ਵੇਖੋ ਵੀਰ ਜੀ ਮਈ ਸਾਰੀ ਜੈਡ ਬਲੈਕ ਪੂਛ ਤੱਕ,
ਠੀਕ ਹੈ।
ਤਾਜੀ ਸੂਈ ਏ, ਦਸ ਅੱਠਾਂ ਦਸ ਦਿਨਾਂ ਮਗਰ ਕਟਾ ਜੇ।
ਆਹ ਕੱਟਾ ਇਹਦਾ, ਆਹ ਕੱਟਾ ਇਹਦਾ ਜੇ।
ਹਾਂਜੀ,
ਤੇ ਆਹ ਜਿਹੜਾ ਇਹ ਤੋਂ ਬਾਅਦ ਜਿਹੜੀ ਤੁਹਾਨੂੰ ਦਿਖਾਉਣੀ ਉਹਦਾ ਇਹਦਾ ਨਾੜੂ ਜਿਹੜਾ ਨਾਲ ਹੈ ਕੂਲਾ ਬੱਚਾ।
ਇਹਦੇ ਨਾੜੂ ਨਾਲ ਹੀ ਚੱਟ ਚੁੱਟ ਕੇ ਲਾ ਦਿੰਦੇ, ਤਾਜ਼ਾ ਬੱਚਾ ਜੀ।
ਆਹ ਤਿੰਨ ਨੰਬਰ ਵਾਲੀ ਮੱਝ ਦਾ ਬੱਚਾ ਇਹਦੇ, ਆ ਦੋ ਨੰਬਰ ਵਾਲੀ ਮੱਝ ਦਾ ਬੱਚਾ। ਤੇ ਆ ਜਿਹੜੇ ਵੀਰ ਜੀ ਹੁਣ ਵਿਖਾਉਣ ਲੱਗੇ ਆਪਾਂ ਮੱਝ, ਕਿੰਨਾ ਜਿਹਦੇ ਕੋਲ ਦੁੱਧ ਤਿਆਰ
ਹਾਂਜੀ, ਦੁੱਧ ਤੇ ਵੀਰ ਜੀ ਸਾਡੇ ਤੇਰਾਂ ਚੌਦਾਂ ਕਿਲੋ ਹੋਣਾ, ਬਾਰਾਂ ਕਿਲੋ ਕਰਕੇ ਦੇਣੀ।
ਤਿਆਰ ਜਿਹੜਾ ਮੌਕੇ ਤੇ ਬਾਰਾਂ ਲੀਟਰ।
ਹਾਂਜੀ, ਵੇਖੋ ਝੋਟੀ ਕਿੱਡਾ ਕੱਦ ਕਾਠ ਝੋਟੀ ਦਾ, ਵੇਖੋ ਪਲ ਕਿੱਦਾਂ ਦਾ ਝੋਟੀ ਦਾ,
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਬਰੀਕੀ ਕਿੱਦਾਂ ਦੀ ਝੋਟੀ, ਕਾਲੀ ਸਾ ਸਾਰੀ ਜੈਡ ਬਲੈਕ ਝੋਟੀ ਆ।
ਬਾਕੀ ਭਾਰੇ ਪੱਲੇ ਦੀ ਆ ਮੱਝ, ਚੰਗੀ ਭਾਰੀ ਮੱਝ।
ਦੂਜਾ ਸੂਆ ਜੀ ਝੋਟੀ ਦਾ
ਦੁੱਧ ਜਿਹੜਾ ਕਹਿੰਦੇ ਵੀ ਬਾਰਾਂ ਲੀਟਰ ਹੈਗਾ ਇਹਦੇ ਕੋਲ।
ਦੁੱਧ ਤੇਰਾਂ ਚੌਦਾਂ ਹੋਊਗਾ, ਪਰ ਬਾਰਾਂ ਕਰਕੇ ਦੇਣੀ ਆ। ਚਵਾਈ ਇੱਕ ਨੰਬਰ ਹੋਊਗੀ ਝੋਟੀ ਦੀ ਕਦੇ।
ਠੀਕ
ਵੇਖੋ ਲੇਵਾ ਕਿੱਦਾਂ ਦਾ,
ਠੀਕ ਹੈ ਜੀ। ਤੇ ਬਾਕੀ ਆ ਥਣ ਵੀ ਇਹਦੇ ਦੇਖ ਸਕਦੇ ਆਪਾਂ, ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ। ਇੱਧਰੋਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਆਹ ਦੇਖ ਸਕਦੇ ਜੀ।
ਚਾਰੇ ਥਣ ਇੱਕੋ ਜਿਹੇ ਲੱਗੇ ਕਰ ਸਾਨੂੰ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ ਇਹ?
ਦੁੱਧ ਵੀਰ ਜੀ ਪੰਦਰਾਂ ਕਿਲੋ ਮਹੀਂ ਦਿੰਦੀ ਆ, ਇਹ ਤਾਜੀ ਸੂਈ ਸੱਤਾਂ ਅੱਠਾਂ ਦਿਨਾਂ ਦੀ।
ਅੱਛਾ, ਤੇ ਮੁੱਲ ਫਿਰ ਇਹਦਾ
ਦੂਜਾ ਸੂਆ ਜੀ ਝੋਟੀ ਦਾ, ਮੁੱਲ ਤੇ ਇਹਦਾ ਇੱਕ ਪੰਜ ਜੀ, ਲੱਖ ਦੀ ਦੇ ਦਈਏ,
ਕਿੰਨੇ ਦੇ ਦਈਏ? ਕਰ ਦੋ ਕੋਈ ਦੋ ਤਿੰਨ ਹਜ਼ਾਰ ਛੋੜ ਵਿੱਚ ਹੋਰ,
ਪਚਾਨਵੇਂ ਦੇ ਦਈਏ।
ਤੁਹਾਡੀ ਮਰਜ਼ੀ ਆ।
ਹਾਂਜੀ,
ਕੀ ਕਰਦੀ ਹਜ਼ਾਰ ਦੋ ਹਜ਼ਾਰ ਹੋਰ?
ਪੂਰੇ ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ, ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਨੱਬੇ ਹਜ਼ਾਰ ਦੀ ਦੇ ਦੋਗੇ
ਝੋਟੀ ਫਲੀ ਕੱਢੀ ਆ, ਚਵਾ ਕੇ ਤਸੱਲੀ ਕਰਕੇ ਖੜੇ।
ਤੇ ਦੁੱਧ ਬਾਰਾਂ ਲੀਟਰ ਚਵਾ ਦੋਗੇ ਹੁਣ। ਠੀਕ ਹੈ ਜੀ। ਤੇ ਹੁਣ ਆ ਜਿਹੜੀ ਆ
ਇਹਨੂੰ ਆ ਇਹ ਤਾਂ ਦਸ ਕਿਲੋ ਦੁੱਧ ਆ ਵੀਰ ਜੀ, ਆਊ ਤੋਂ ਤਿਆਰ ਹੋਊ ਦੁੱਧ ਲਾਲੇ ਬੋਲਾ ਦੇ ਨਾਲ ਉਹਦੇ ਬੱਚਾ ਇਹਦਾ
ਸੱਜਰ ਸੂਈ ਆ ਵੀ, ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦਊਗੀ, ਵੱਡੀ ਮਹੀਂ ਆ।
ਤੋਰ ਦੋ ਫਿਰ ਇਹਨਾਂ ਨੂੰ।
ਤੋਰ ਓਏ
ਤਾਜ਼ੇ ਨਾੜੂ ਤੇ ਬੱਚਾ ਆ ਇਹਦਾ,
ਲੈ, ਚਵਾਈ ਬਹੁਤ ਚੰਗੀ ਲੱਗੀ ਤੈਨੂੰ। ਅਰੇ ਪਰਲੇ ਪਰਲੇ ਬੰਨੇ ਭੈਣ ਹੋਣੀ ਆ, ਅਗਲੇ ਦੇ ਮਨ ਦੋ ਕਿਲੋ ਦੀ ਗਾੜੀ ਹੋ ਗਈ, ਬਹੁਤ ਚਵਾ ਸਮਾਜ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਅੱਸੀ ਹਜ਼ਾਰ।
ਅੱਸੀ ਹਜ਼ਾਰ ਆ, ਇਹ ਪਝੱਤਰ ਦੀ ਦੇ ਦਈਏ।
ਹਾਂਜੀ, ਦੇ ਦਾਂਗੇ।
ਠੀਕ ਹੈ, ਚਲੋ ਬਾਕੀ ਮੌਕੇ ਤੇ ਥੋੜਾ ਪਤਾ ਰੋਜ਼।
ਕੋਈ ਕੋਈ ਜਿਹੜਾ ਵੀ ਚਾਹੂਗਾ ਛੱਡ ਕੇ ਨਾ ਜਾਓ, ਜਿੱਦਾਂ ਚਵਾ ਸਮਾਜ ਆਹ।
ਠੀਕ ਹੈ ਜੀ,
ਦੇਖੋ ਪੰਜਾਬ ਵਾਲੀ ਜਰਸੀ ਵੀਰ ਜੀ, ਬਹੁਤ ਠੰਡੀ, ਭਾਵੇਂ ਇੱਧਰ ਦੀ ਬਹੁਤ ਭਾਵੇਂ ਉੱਧਰ ਦੀ ਬਹੁਤ, ਦੇਖੋ ਕੀ ਚੀਜ਼ਾਂ ਲੱਗੀਆਂ ਬੈਠ ਨੂੰ।
ਠੀਕ ਹੈ।
ਹਾਂਜੀ,
ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਵੀਰ ਜੀ ਪਿਛਲੇ ਸੂਏ ਵੱਛੀ ਅਸੀਂ ਦਿੱਤੀ ਸੀ, ਵੀਡੀਓ ਦੇ ਵਿੱਚ ਹੀ ਸੀ।
ਅੱਛਾ।
ਇਹ ਦੁੱਧ ਸਤਾਰਾਂ ਅਠਾਰਾਂ ਕਿਲੋ ਦਿੱਤਾ ਸੀ ਨੇ ਪਹਿਲਾਂ ਨਿਆ ਕਾ, ਦੂਜਾ ਸੂਆ ਵਹਿੜਦਾ ਜੀ।
ਅੱਛਾ।
ਹਾਂਜੀ, ਪੰਜਾਬ ਵਾਲੀ ਜਰਸੀ ਆ, ਸੂ ਵੀ ਸਾਲ ਦੇ ਵਿੱਚ ਵਿੱਚ ਪੈਣ ਲੱਗੀ ਜੀ।
ਠੀਕ ਆ।
ਹਾਂਜੀ, ਪਿਛਲੇ ਸਾਲ ਵੀ ਅਸੀਂ ਅਪ੍ਰੈਲ ਦੇ ਪਹਿਲੇ ਹਫਤੇ ਵੇਚੀ ਸੀ।
ਅੱਛਾ।
ਹਾਂਜੀ, ਤੇ ਹੁਣ ਮਾਰਚ ਜੀ ਫਿਰ ਇਹਦੇ ਸੂਆ ਹੈ।
ਠੀਕ ਆ, ਤੇ ਐਰਕੀ ਕਿੰਨਾ ਕੁ ਦੁੱਧ ਕੱਢੀ ਜਾਊ?
ਦੁੱਧ ਵੀਰ ਜੀ ਅਠਾਰਾਂ ਕਿਲੋ ਦਿੰਦੀ ਹੈ, ਅਠਾਰਾਂ ਕਿਲੋ ਗਰੰਟੀ ਦਵਾਂਗੇ।
ਅੱਛਾ।
ਵਾਪਸ ਮਾਰ ਵੇਖੋ, ਇਹ ਦਿਨ ਦੇ ਤਿੰਨ ਚਾਰ ਲੈ ਜਾਣੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਗਾਂ ਨੂੰ ਵੇਖੋ ਲੇਵਾ, ਢਿੱਲਾਂ ਹੀ ਬੜੀਆਂ ਤੇ ਵੇਖੋ ਲੇਵੇ ਜੀ,
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਅਜੇ ਤਿਆਰ ਹੋਣੀ, ਭਰਨੀ ਆ ਥੱਲਿਓਂ ਪੂਰੀ।
ਵੇਖੋ ਕਿੱਦਾਂ ਲੈਵਲ ਲਈ ਫਿਰਦੀ ਐ, ਇੰਨੀ ਤੋਂ ਇੰਨੀ ਹੋਰ ਬਣੂਗੀ।
ਤੇ ਇਹਦਾ ਫਿਰ ਕਿੰਨਾ ਕੁ ਰੱਖਣਾ ਮੁੱਲ?
ਇੱਧਰ ਪਿੱਛੇ ਵਿਖਾਓ ਇਹ ਢਿੱਲਾਂ, ਮੈਂ ਸਾਰੀਆਂ ਢਿੱਲਾਂ ਇਹਨੇ ਕੱਢਣੀਆਂ। ਆਹ ਸਾਰੀ ਢਿੱਲ ਆ ਜੀ।
ਕਿੰਨਾ ਇਹਦਾ ਮੁੱਲ?
ਥਾਣੇ ਵੇਖੋ ਕਿੱਦਾਂ ਦਾ ਮੁੱਲ ਦਾ ਵੀਰ ਜੀ, ਭਾਵੇਂ ਪਚਵੰਜਾ ਹਜ਼ਾਰ ਕਰ ਲਈਏ, ਦੱਸੋ ਕਿੰਨੇ ਦੇ ਦਈਏ?
ਹਾਂਜੀ। ਪੰਜਾਹ ਦੀ ਦੇ ਦਈਏ?
ਦੇ ਦਾਂਗੇ, ਦੋ ਛੱਡ ਦਈਏ ਪੰਜਾਹ ਚੋਂ ਵੀ,
ਠੀਕ ਹੈ। ਤਿੰਨ ਹੀ ਛੱਡ ਦਈਏ।
ਪੰਤਾਲੀ ਹਜ਼ਾਰ ਦੀ ਆਨਾ ਵੱਛੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ ਵੀਹ ਕਿਲੋ ਵੱਛੀ ਦੁੱਧ ਦੇ ਜੂਗੀ, ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ।
ਠੀਕ ਹੈ ਜੀ।
ਹਾਂਜੀ, ਬਸ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਚਲੋ ਇਹ ਆ ਵੀ ਕੋਈ ਵੀਰ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਫਾਇਦਾ ਨਹੀਂ।